ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਉਮੀਦ ਆ ਬਾਈ ਠੀਕ ਠਾਕ ਹੋਵੋਗੇ। ਤੇ ਵਧੀਆ, ਅੱਜ ਤਾਂ ਧੁੱਪ ਧੁੱਪ ਨਿਕਲੀ ਸੀਗੀ ਸੋਹਣੀ ਤੇ ਵਧੀਆ। ਹੁਣ ਤਾਂ ਘਾੜੇ ਵਾਲੀ ਦੀ ਸਿਹਤ ਲੋਟ ਆ, ਅੱਗੇ ਨਾਲੋਂ ਤਾਂ ਕਾਇਮ ਆ। ਤੇ ਉਦਾਂ ਹੀ ਕਾਇਮ ਤਾਂ ਇਹ ਸ਼ਾਮ ਨੂੰ ਹੀ ਹੋ ਗਈ ਸੀ। ਮੈਨੂੰ ਆਏਂ ਆ ਬਈ ਭੁੱਖ ਭੁੱਖ ਵਾਲੀ ਦਵਾਈ ਦੇਣ ਨਾਲ ਭੁੱਖ ਜਿਹੀ ਖੁੱਲ੍ਹ ਗਈ ਇਹਦੀ। ਆਹ ਕੱਪੜਾ ਜਿਹਾ ਮੈਂ ਅੱਜ ਲਾਹਿਆ ਵਾ, ਮੈਂ ਕਿਹਾ ਚੱਲ ਗਰਮੈਸ਼ ਜਿਹੀ ਨਾਲ ਥੋੜ੍ਹਾ ਜਿਹਾ ਸੈੱਟ ਜਿਹਾ ਹੋ ਜੂਗੀ। ਤੇ ਕਾਲੀ ਵੀ ਹੁਣ ਤਾਂ ਲੱਗ ਗਈ ਚਮਕ ਜਿਹੀ ਮਾਰਨ, ਆਪੇ ਹੀ ਸੈੱਟ ਹੋ ਗਈ। ਕੋਈ ਇਹਨੂੰ ਆਪਾਂ ਸਪੈਸ਼ਲ ਨਹੀਂ ਕੀਤਾ ਹੈਗਾ। ਤੇ ਹੋਰ ਠੀਕ ਠਾਕ ਭਰਾ? ਤੇ ਕਮੈਂਟਾਂ 'ਚ ਬਾਈ ਦਾ ਇੱਕ ਤਾਂ ਮੈਸੇਜ ਆਇਆ ਸੀਗਾ ਬਈ ਐਂ ਐਂ ਕਰਕੇ ਬਾਈ ਸਾਡੀ ਪਹਿਲਣ ਵਹਿੜ ਆ ਵੀ ਉਹਦੇ ਭਲਾਂ ਆਉਂਦੀਆਂ ਨੇ। ਭਲਾਂ ਬਾਈ ਵਧੀਆ ਚੀਜ਼ ਆ, ਜੇ ਪਹਿਲਣ ਵਹਿੜ ਦੇ ਭਲ ਆਵੇ ਤਾਂ ਵਧੀਆ ਹੀ ਮੰਨੀ ਜਾਂਦੀ ਆ, ਕਿਉਂਕਿ ਜਿੰਨਾ ਭਲ ਆਊਗੀ ਬਾਈ ਉਹਦੇ ਲੇਵੇ 'ਤੇ ਉਨਾ ਹੀ ਲੇਵੇ ਦਾ ਸਾਈਜ਼ ਵਧੂਗਾ। ਤੇ ਇਹਦੇ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਭਰਾ। ਤੇ ਭਲਾਂ ਤਾਂ ਜਿੰਨੀਆਂ ਆਉਣਗੀਆਂ ਲੇਵੇ ਦੀ ਸਪੇਸ ਉਨੀ ਵਧੂਗੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਤੇ ਇੱਕ ਵੀਰੇ ਦਾ ਮੈਸੇਜ ਆਇਆ ਸੀਗਾ ਵੀ ਬਾਈ ਜੀ ਆਪਣਾ Niljan ਦੀ ਡੋਜ਼ ਕਿੰਨੀ ਆ। Niljan ਦੀ ਡੋਜ਼ ਬਾਈ ਜਦੋਂ ਤੁਸੀਂ ਲੈ ਕੇ ਆਉਂਗੇ ਨਾ, ਉਹਦੇ 'ਤੇ ਲਿਖੀ ਆਊਗੀ, ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਭਾਰ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਸੈੱਟ ਲੱਗਦਾ ਉਵੇਂ ਦੇ ਦਿਆ ਕਰੋ, ਕੋਈ ਬਾਹਲਾ ਇਹ 'ਚ ਹੋਊਗਾ ਨਹੀਂ ਹੈਗਾ। ਤੇ ਸ਼ੀਸ਼ੀ ਦੇ ਪਿੱਛੇ ਬੈਕ ਸਾਈਡ ਵਾਲੇ ਪਾਸੇ ਲਿਖਿਆ ਆ ਜਾਂਦਾ ਹੁੰਦਾ ਸਾਰਾ ਕੁਛ, ਤੇ ਉਸ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਡੋਜ਼ ਮੁਤਾਬਕ, ਜਾਣੀ ਕਿ ਜੇ ਤੁਹਾਡਾ ਪਸ਼ੂ ਜਿਹੜੇ ਹਿਸਾਬ ਨਾਲ ਤੁਹਾਨੂੰ ਲੱਗਦਾ ਵਾ ਤੱਕ ਜੀ ਨਾਲ ਵੀ ਇੰਨਾ ਕੁ ਵਜਨ ਆ, ਤੇ ਉਸ ਹਿਸਾਬ ਨਾਲ ਦੇ ਦਿਆ ਕਰੋ। ਆਹ ਵੀ ਹੁਣ ਤਾਂ ਲਾਹੁਣ ਲੱਗ ਗਈ, ਸੋਹਣਾ ਦੁੱਧ ਲਾਹੁੰਦੀ ਆਉਂਦੀ ਆ। ਥਣ ਜਿਹੜਾ ਚੜ੍ਹਿਆ ਸੀ ਦੇਖ ਲਓ ਵੀ ਇੱਕ ਬਰੋਬਰ ਹੋ ਗਿਆ ਜਮਾਂ ਪਿਛਲੇ ਥਣ ਦੇ। ਇੱਥੋਂ ਤੁਹਾਨੂੰ ਦੇਖਣ ਨੂੰ ਹੀ ਲੱਗਦਾ ਹੋਊਗਾ, ਤੇ ਐਂ ਚਾਹੇ ਐਂ ਦੇਖ ਲਓ, ਪਰਲੇ ਥਣ ਨਹੀਂ ਦੀਂਹਦੇ ਹੈਗੇ, ਦੇਖ ਲਓ ਜਮਾਂ ਇੱਕ ਸਾਰ ਆ। ਅੱਗੇ ਇਹ ਥਣ ਚੜ੍ਹ ਕੇ ਜਮਾਂ ਨਾਲ ਲੱਗ ਗਿਆ ਸੀਗਾ, ਦਵਾਈ ਇਹਦੀ ਚੱਲੀ ਜਾਂਦੀ ਆ। ਹੁਣ ਦੁੱਧ ਲਾਹੁਣ ਲੱਗੀ ਆ, ਦੁੱਧ ਸੋਹਣਾ ਵਧੀਆ ਯਾਨੀ ਕਿ ਲਾਹੁਣ ਲੱਗ ਗਈ ਆ। ਤੇ ਵਧੀਆ ਭਰਾ, ਵਧੀਆ ਚੱਲੀ ਜਾਂਦਾ। ਡੋਜ਼ ਵੀਰੇ Niljan ਦੀ ਇਹੀ ਆ ਭਰਾ, ਜਿਵੇਂ ਤੁਹਾਨੂੰ ਸੈੱਟ ਲੱਗਦਾ ਬਾਕੀ ਦੇਖ ਕੇ, ਕਿਉਂਕਿ ਕਦੇ ਵੀ ਆਪਾਂ ਬਾਈ ਕੋਈ ਵੀ ਦਵਾਈ ਲਿਆਉਂਦੇ ਉਹਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਕਰੋ। ਵੈਸੇ ਤਾਂ ਜੇ ਆਪਾਂ ਡਿਵਾਰਮਿੰਗ ਦੀ ਦਵਾਈ ਦਿੰਦੇ ਹਾਂ, ਉਹਦੇ 'ਤੇ ਲਿਖਿਆ ਵੀ ਹੁੰਦਾ ਬਈ ਇਹ ਇੱਕ ਹਫ਼ਤਾ 7 ਦਿਨ ਬਈ ਪਸ਼ੂ ਦਾ ਦੁੱਧ ਨਹੀਂ ਪੀਣਾ ਹੈਗਾ ਜਾਂ ਐਂ ਹੈ ਨਾ, ਸਾਰਾ ਕੁਛ ਲਿਖਿਆ ਹੁੰਦਾ ਵਾ। ਮੀਟ ਨਹੀਂ ਖਾਣਾ ਇੰਨੇ ਦਿਨ, ਜਿੰਨਾ ਏਰੀਆ 'ਚ ਮੀਟ ਵੀ ਚੱਲਦਾ ਵਾ ਪਸ਼ੂਆਂ ਦਾ, ਤੇ ਉਹ ਸਾਰਾ ਕੁਛ ਬਾਈ ਪੜ੍ਹ ਲਿਆ ਕਰੋ, ਸਾਵਧਾਨੀਆਂ ਜਿਹੀਆਂ ਲਿਖੀਆਂ ਹੁੰਦੀਆਂ ਨੇ, ਤੇ ਉਹ ਵਧੀਆ ਚੀਜ਼ ਹੁੰਦੀ ਆ। ਆਪਾਂ ਤਾਂ ਸਾਰੀ ਸ਼ੀਸ਼ੀ ਜਿਹੀ ਫੋਲ ਦਈਦੀ ਆ, ਤੇ ਚੱਲ ਕੁਛ ਦੇਖਣ ਨੂੰ ਨਵਾਂ ਹੀ ਮਿਲਦਾ ਵਾ। ਉਹਦੇ ਤੇ ਪਿੱਛੇ ਬਾਈ ਡੋਜ਼ ਵੀ ਲਿਖੀ ਹੁੰਦੀ ਆ, ਉਸ ਹਿਸਾਬ ਨਾਲ ਡੋਜ਼ ਦੇ ਦਿਆ ਕਰੋ ਤੁਸੀਂ।
ਤੇ ਹੁਣ 4 ਕੁ ਵਜੇ ਦਾ ਟਾਈਮ ਸੀਗਾ, ਉਹਨਾਂ ਨੂੰ 5 ਵਜੇ ਪਾਉਂਦੇ ਹੁੰਦਾ ਮੈਂ ਤਾਂ, ਨਾਲ ਲੱਗਦੇ ਹੀ ਪਾ ਕੇ ਦਾਣਾ ਮੂਹਰੇ ਫਿਰ ਨਾਲ ਹੀ ਚੋਣ ਬਹਿ ਜਾਈਦਾ। ਚੱਲ ਫਿਰ ਖੜ੍ਹੀਆਂ ਖਾਂਦੀਆਂ ਰਹਿੰਦੀਆਂ ਨੇ। ਨਹੀਂ ਹੁਣ ਕੰਮ ਘੱਟ ਗਿਆ ਸੀਗਾ ਅਤੇ ਮੈਂ ਉੱਧਰੋਂ ਚੋ ਲਿਆ ਕਰਾਂ, ਇਹ ਖਾ ਕੇ ਆਪਦਾ ਨਾਲ ਹੀ ਬਹਿ ਜਿਆ ਕਰਨ। ਇਹਨੂੰ ਬਾਹਲੀ ਆਦਤ ਆ, ਜਿਉਂ ਹੀ ਧਾਰ ਚੋ ਕੇ ਸਾਡੇ ਪਿੱਦੀ ਨੇ ਜਦੀ ਬਹਿ ਜਾਣਾ। ਜਿੱਦਣ ਦੇ ਫਿਰ ਪੱਠਿਆਂ ਦਾ ਟਾਈਮ ਨਾਲ ਘੁਮਾਇਆ, ਫਿਰ ਇਹ ਚੁੱਪ ਹੋਈ ਆ ਹੁਣ। ਅਤੇ ਹੁਣ ਨਾਲ ਲੱਗਦੀ ਹੋਈ ਖੜ੍ਹੀ ਰਹਿੰਦੀ ਆ। ਕਹਾੜੇ ਵਾਲੀ ਹੁਣ ਸੈੱਟ ਹੋਈ ਆ। ਮੈਨੂੰ ਟੈਨਸ਼ਨ ਜਿਹੀ ਹੋ ਗਈ ਸੀ, ਮੈਂ ਕਿਹਾ ਹੁਣ ਆਪਾਂ ਨੂੰ ਤਾਂ ਵਾ ਵੀ ਘਰਾਂ ਹੀ ਦੁੱਧ ਲੱਗਿਆ ਕਰਕੇ ਮੈਨੂੰ ਐਂ ਹੋ ਜਾਂਦਾ ਯਾਰ ਦੁੱਧ ਕਿੱਧਰੋਂ ਪੂਰਾ ਕਰਨਾ ਹੈ ਨਾ। ਜਿੰਨੇ ਦਿਨ ਆਪਣੀ ਆਹ ਨਹੀਂ ਸੂੰਦੀ ਹੈਗੀ, ਉਨੇ ਦਿਨ ਧੁੜਕੜੂ ਜਿਹਾ ਹੀ ਰਹਿਣਾ ਇੰਨਾ। ਅੱਗੇ ਨਹੀਂ ਸੀ ਮੈਨੂੰ, ਸਿੰਗਾਂ ਵਾਲੀ ਸੀਗੀ। ਚੱਲ ਇਹਦਾ ਊਂ ਸਟਰਕਚਰ ਸੋਹਣਾ ਬਣ ਗਿਆ ਬਾਈ, ਕੋਈ ਲਿੱਸੀ ਨਹੀਂ ਹੈਗੀ, ਤੁਸੀਂ ਦੇਖ ਲਓ ਵੀਡੀਓ 'ਚ। ਅਤੇ ਕੋਈ ਐਂ ਨਹੀਂ ਲੱਗਦਾ ਵੀ ਇਹ ਇਕੱਲੀ ਤੂੜੀ 'ਤੇ ਆ। ਚਮਕ ਦੇਖ ਲਓ ਪਿੰਡੇ ਦੀ, ਕੋਈ ਪੁੜੇ ਪੜੇ ਖਾਲੀ ਨਹੀਂ ਇਹਦੇ। ਅਤੇ ਆਪਣੇ ਕੰਨੀ ਤਾਂ ਜਮਾਂ ਓਕੇ ਆ ਵਜਨ ਇਹਦਾ, ਵਧੀਆ ਸੋਹਣੀ ਤਿਆਰ ਹੋਊਗੀ ਇਹ ਵੀ ਮੈਨੂੰ ਪਤਾ। ਅਤੇ ਕੋਈ ਤੂੜੀ ਵਾਲਾ ਬਾਈ ਆਪਣਾ ਦੇਖ ਲਓ ਸਿਸਟਮ ਬਈ ਐਂ ਸਰੀਰ ਤੋਂ ਕੋਈ ਦੇਖ ਕੇ ਕਹਿ ਦੂਗਾ ਵੀ ਇਹ ਤੂੜੀ 'ਤੇ ਪਲਦੀ ਆ। ਚਾਰ ਵਾਲਿਆਂ ਵਾਂਗੂ ਗੋਲ ਆ ਜਮਾਂ, ਓਏ ਜਮਾਂ ਗੋਲ ਆ, ਦੇਖ ਲਓ। ਬਾਕੀ PDF ਮੇਲਾ ਚੱਲਦਾ ਜੀ, ਸੋਹਣੀਆਂ ਗਾਵਾਂ ਨੇ ਬਾਈ ਉੱਥੇ ਵੀ ਯਾਰ, ਜਮਾਂ ਸਿਰਾ ਕਰਾਇਆ ਪਿਆ ਜਨਤਾ ਨੇ, ਪਰੇ ਤੋਂ ਪਰੇ ਪਈ ਆ ਜਨਤਾ। ਅਤੇ ਸੋਹਣੀਆਂ ਜਰਸੀ 'ਚ ਵੀ ਸੋਹਣੀਆਂ ਗਾਵਾਂ ਸੀਗੀਆਂ ਅਤੇ HF 'ਚ ਵੀ ਵਧੀਆ ਸੀਗੀਆਂ। ਮੈਂ ਦੇਖਿਆ ਥੋੜ੍ਹੀ ਜਿਹੀ ਝਲਕ ਜਿਹੀ ਦੇਖੀ, ਸੈਦਕ ਡੈਰੀ 'ਤੇ ਦੇਖਦਾ ਹੁੰਦਾ, ਉਹ ਸੈਦੋ ਵਾਲਾ ਮੁੰਡਾ ਕਾਲਾ ਜਿਹੜਾ ਵਪਾਰ ਦਾ ਕੰਮ ਕਰਦਾ, ਉਹਦੀ ਗਾਂ ਵੀ ਜਿੱਤੀ ਆ। ਸੋਹਣਾ ਵਾ ਬਾਈ ਉਹ ਗਾਈਆਂ ਵਧੀਆ ਫਾਰਮ ਕਰੂਗਾ ਉਹ ਬਾਈ ਵੀ ਵਧੀਆ, ਯਾਨੀ ਕਿ ਵਧੀਆ ਲੱਗਿਆ ਉਹਦੀਆਂ ਗਾਈਆਂ ਹੋਣ ਵਾਲੀਆਂ ਦੇਖ ਕੇ ਵੀ, ਜਿਹੜਾ ਲੈ ਕੇ ਗਿਆ ਸੀ ਬਾਈ। ਬਾਕੀ ਭਰਾ ਆਪਣੇ ਕੰਨੀਓ ਤਾਂ ਪੂਰਾ ਵਾ। ਅਤੇ ਹੁਣ ਅੱਜ ਮੌਸਮ ਜਿਹਾ ਸਹੀ ਸੀਗਾ, ਬਾਹਰ ਮੀਂਹ ਨੇ ਜਮਾਂ ਚਿੱਕੜ ਘਾਣ ਕੀਤਾ ਪਿਆ ਸੀ, ਬਾਹਰ ਇਹ ਕੱਢੀਆਂ ਨਹੀਂ, ਫਿਰ ਮੈਂ ਇੱਥੇ ਹੀ ਪੱਲੜ ਪੁੱਲੜ ਜਿਹੇ ਚੱਕ ਤੇ ਇਹਨਾਂ ਦੇ। ਆਹ ਦੇਖ ਲਓ ਜਮਾਂ ਹੁਣ ਧੁੱਪ ਨਿਖਰੀ ਪਈ ਆ ਜਮਾਂ। ਅੱਜ ਵਧੀਆ ਦਿਨ ਲੱਗਿਆ, ਵਧੀਆ ਇੱਥੇ ਆਰਾਮ ਨਾਲ ਲੇਟੀਆਂ ਰਹੀਆਂ ਇਹ। ਆ ਹੁਣ ਪੱਠਿਆਂ ਦੇ ਟਾਈਮ ਨੂੰ ਯਾਨੀ ਕਿ ਇਹਨਾਂ ਨੇ ਉੱਠ ਕੇ ਪਹਿਲਾਂ ਹੀ ਖੜ੍ਹ ਜਾਣਾ ਹੁੰਦਾ ਅੱਧਾ ਘੰਟਾ। ਅਤੇ ਬਾਕੀ ਕਮੈਂਟ ਯਾਰ ਮੈਂ ਉੱਧਰੋਂ ਫੋਨ ਦੂਜਾ ਲਿਆ ਨਾ, ਬਸ ਆਹੀ ਦੋ ਚਾਰ ਯਾਦ ਸੀਗੇ ਮੈਨੂੰ। ਅਤੇ ਬਾਈ ਨੇ ਪੁੱਛਿਆ ਸੀ ਵੀ Niljan ਦੀ ਡੋਜ਼ ਕਿੰਨੀ ਆ, ਅਤੇ ਇੱਕ ਵੀਰਾ ਕਹਿੰਦਾ ਵੀ ਭਲਾਂ ਭਲਾਂ ਦਾ ਬਾਈ ਵਧੀਆ ਹੀ ਹੁੰਦਾ ਵਾ, ਜੇ ਯਾਨੀ ਕਿ ਪਲੂਣ ਵੱਛੀ 'ਤੇ ਆ ਜਾਣ ਭਲਾਂ ਤਾਂ ਵਧੀਆ, ਉਹਦਾ ਲੇਵੇ ਦਾ ਆਕਾਰ ਵਧੀਆ ਬਣਦਾ ਵਾ। ਅਤੇ ਇਹਦੇ 'ਚ ਕੋਈ ਡਰਨ ਵਾਲੀ ਗੱਲ ਨਹੀਂ ਵੀ ਭਲਾਂ ਆਉਂਦੀਆਂ ਨੇ, ਕੋਈ ਨਾ, ਇਹ ਹਿੱਸਾ ਹੀ ਆ ਇਹ ਵੀ ਇੱਕ ਅਡਰ ਬਣਨਾ ਹੀ ਤਾਂ ਵਾ ਭਰਾ, ਹੈ ਨਾ ਜੀ। ਹੋਰ ਵਧੀਆ ਵੀਰੇ, ਠੀਕ ਠਾਕ ਆ, ਵਧੀਆ ਚੱਲੀ ਜਾਂਦਾ ਵਾ।
ਤੇ ਅੱਜ ਗੱਲਾਂ ਬਾਤਾਂ 'ਚ ਕੁਛ ਹੈ ਨਹੀਂ ਸੀਗਾ। ਮੈਂ ਕਿਹਾ ਚਲੋ, ਮੇਰਾ ਪਹਿਲਾਂ ਜੀਅ ਜਿਹਾ ਕਰਦਾ ਨਹੀਂ ਸੀ ਵੀਡੀਓ ਬਣਾਉਣ ਨੂੰ, ਕਿਉਂਕਿ ਜੇ ਕਮੈਂਟ ਨਾਲ ਬਾਈ ਜੁੜੇ ਰਹੀਏ ਹੈ ਨਾ, ਫੇਰ ਤਾਂ ਬਣਾ ਲਈਦੀ ਆ, ਅਤੇ ਜੇ ਹੁਣ ਹੈ ਹੀ ਨਹੀਂ ਕੁਛ ਹੈ ਨਾ ਵੀ ਫਿਰ ਤਾਂ ਮੈਨੂੰ ਹੋਰ ਹੀ ਤਰ੍ਹਾਂ ਦਾ ਲੱਗਦਾ ਵੀ ਐਵੇਂ ਫੜਾਂ ਜਿਹੀਆਂ ਛੱਡੀ ਜਾਣੀਆਂ ਆਪਾਂ, ਉਹ ਸਿਸਟਮ ਜਿਹਾ ਹੈ ਨਹੀਂ ਆਪਣਾ ਵੀ ਵੀਡੀਓ ਨੂੰ ਬਹਾਨਾ ਜਿਹਾ ਚਾਹੀਦਾ ਵਾ ਹੈ ਨਾ। ਆਪਾਂ ਨੂੰ ਤਾਂ ਜੇ ਮਹਾਂ ਸੱਚੇ ਯਾਰ, ਇੱਕ ਕਮੈਂਟ 'ਚ ਬਾਈ ਨੇ ਪੁੱਛਿਆ ਸੀਗਾ ਬਈ ਖਾਨ ਦਾ ਨੰਬਰ ਦੇ ਦਿਓ ਹੈ ਨਾ। ਖਾਨ ਦਾ ਵੀਰੇ ਉਹ ਪਤਾ ਕੀ ਚੱਕਰ ਆ, ਡਾਕਟਰ ਦਾ ਨੰਬਰ ਮੈਂ ਇੱਕ ਵਾਰੀ ਪਾਇਆ ਸੀਗਾ, ਪਾਇਆ ਵੀ ਹੋਇਆ ਹੁਣ ਵੀ, ਪਰ ਉਹ ਬਾਈ ਐਂ ਆ ਫੋਨ ਜ਼ਿਆਦਾ ਆਉਣ ਲੱਗ ਗਏ ਸੀਗੇ, ਤਾਂ ਕਰਕੇ ਭਰਾ ਵੀ ਉਹ ਬੰਦਾ ਕੰਮ ਵਾਲਾ ਬੰਦਾ ਵਾ ਹੈ ਨਾ, ਸਾਰਾ ਦਿਨ ਨਾ ਚੱਕਿਆ ਜਾਵੇ ਤਾਂ ਵੀ ਔਖਾ, ਉਹਨੇ ਚੱਕਣਾ ਵੀ ਆ, ਉਹਨੂੰ ਚੱਕ ਕੇ ਹੀ ਪਤਾ ਲੱਗਣਾ ਵੀ ਫੋਨ ਆਇਆ ਕਿੱਧਰੋਂ ਆ ਹੈ ਨਾ। ਅਤੇ ਕਿਉਂਕਿ ਉਹ ਪਹਿਲਾਂ ਤਾਂ ਨਾਲ ਹੈਲਪਰ ਸੀਗਾ, ਹੁਣ ਹੈਲਪਰ ਵੀ ਹੈ ਨਹੀਂ ਗਾ, ਅਤੇ ਉਹਦੇ ਕਰਕੇ ਬਾਈ ਖਾਨ ਦਾ ਮੈਂ ਤਾਂ ਨਹੀਂ ਨੰਬਰ ਦਿੱਤਾ ਹੈਗਾ ਬਾਈ, ਫੋਨ ਜ਼ਿਆਦਾ ਆਉਣ ਲੱਗ ਗਏ ਸੀ ਤਾਂ ਕਰਕੇ ਭਰਾ। ਹੁਣ ਤੋਂ ਆਪਾਂ ਤਾਂ ਫੋਨ 'ਤੇ ਗੱਲ ਹੀ ਕਰ ਸਕਦੇ ਹਾਂ, ਅਤੇ ਜੇ ਗੱਲ ਕਰਦੇ ਹਾਂ ਬਾਈ ਨੋਰਮਲ ਫੋਨ 'ਤੇ ਤਾਂ 10-15 ਮਿੰਟ ਬਣਨੇ ਨੇ, ਅਤੇ ਉਹਦੇ ਕਰਕੇ ਫਿਰ ਬਾਈ ਅਗਲੇ ਦਾ ਸ਼ਡਿਊਲ ਖਰਾਬ ਹੁੰਦਾ ਹੈ ਨਾ, ਕੀ ਫਾਇਦਾ। ਤਾਂ ਕਰਕੇ ਬਾਈ ਮੈਂ ਨੰਬਰ ਨਹੀਂ ਬਾਈ ਨੂੰ ਦਿੱਤਾ, ਬਾਈ ਨੇ ਕਮੈਂਟ ਵੀ ਕੀਤਾ ਹੋਇਆ ਵਾ। ਅਤੇ ਹੁਣ ਆਪਾਂ ਵੀ ਜੇ ਨੋਰਮਲ ਦੇਖੀਏ ਵੀ ਆਪਾਂ ਨੂੰ ਫੋਨ ਆਉਂਦਾ ਬਾਈ 10-15 ਮਿੰਟ ਦਾ, ਯਾਨੀ ਕਿ ਗੱਲ ਕਰਦਿਆਂ ਨੂੰ ਨਿਕਲ ਜਾਂਦੇ ਨੇ, ਅਤੇ ਉਹਦੇ ਕਰਕੇ ਫਿਰ ਮੈਂ ਬਾਈ ਬਾਹਲਾ ਯਾਨੀ ਕਿ ਉਹ ਨਹੀਂ ਕੀਤਾ ਹੈਗਾ, ਕਿਉਂਕਿ ਆਪਾਂ ਕਿਸੇ ਨੂੰ ਜਵਾਬ ਨਹੀਂ ਦੇਈਦਾ। ਜਿੰਨੇ ਕੁ ਫੋਨ ਆਉਂਦੇ ਆ, ਮੈਂ ਤਾਂ ਜੇ ਬਾਅਦ 'ਚੋਂ ਵੀ ਮੈਨੂੰ ਚੇਤਾ ਆਉਂਦਾ ਆਪਾਂ ਤਾਂ ਵੀ ਲਾ ਲਈਦਾ ਦੇਖ ਕੇ ਵੀ ਯਾਰ ਆਹ ਬੰਦੇ ਇੰਨੇ ਫੋਨ ਵੱਜੇ ਹੋਏ ਨੇ। ਚਲੋ ਆਪਾਂ ਹੁਣ ਘਰੇ ਵਿਹਲੇ ਹੁੰਦੇ ਹਾਂ, ਉਹ ਬਾਈ ਜੋਬ ਵਾਲੇ ਬੰਦੇ ਨੇ ਹੈ ਨਾ, ਸਾਰਾ ਦਿਨ ਬੰਦੇ ਨੇ ਪਸ਼ੂ ਵੀ ਦੇਖਣੇ ਆ ਨਾ ਹੋਰ, ਅਤੇ ਤਾਂ ਕਰਕੇ ਬਾਈ ਫਿਰ ਉਹ ਕਿੰਨਾ ਕੁ ਗੱਲ ਕਰ ਲੂਗਾ ਬੰਦਾ ਹੈ ਨਾ, ਤਾਂ ਕਰਕੇ ਸੀ ਭਰਾ। ਅਤੇ ਬਾਕੀ ਵਧੀਆ ਚੱਲੀ ਜਾਂਦਾ ਜੀ। ਇਹਦੇ ਹੁਣ ਬਸ ਦਿਨ ਅੱਜ ਐਪ ਦੇ ਮੁਤਾਬਕ 16 ਰਹਿ ਗਏ ਆ, ਅਤੇ ਪਿੱਛੋਂ ਤਾਂ ਵਧੀਆ ਤਿਆਰ ਹੋ ਗਈ ਆ ਭਰਾ ਇਹ। ਆਹ ਤੁਸੀਂ ਦੇਖ ਵੀ ਲਿਓ, ਥਣ ਪੂਰੇ ਐਨ ਬਰੋਬਰ ਹੋ ਗਏ ਆ, ਦੇਖ ਲਓ ਜਿਹੜਾ ਥਣ ਚੜ੍ਹਿਆ ਹੋਇਆ ਸੀਗਾ। ਬਾਕੀ ਬਾਬਾ ਮਿਹਰ ਕਰੇ ਖੁੱਲ੍ਹ ਹੀ ਜਾਵੇ ਤਾਂ ਬਾਹਲਾ ਵਧੀਆ ਵਾ। ਆਪਾਂ ਇਹ ਵੀ ਨਹੀਂ ਗਾਰੰਟੀਆਂ ਦਿੰਦੇ ਹੈਗੇ ਵੀ ਖੁੱਲੂਗਾ ਪੱਕਾ। ਆਪਾਂ ਨੂੰ ਸੀਗਾ ਵੀ ਦਵਾਈ ਆਪਾਂ ਦੇਵਾਂਗੇ ਜ਼ਰੂਰ, ਖੁੱਲ੍ਹਣਾ ਨਾ ਖੁੱਲ੍ਹਣਾ ਫਿਰ ਉਹ ਰੱਬ ਦੇ ਵੱਸ ਆ ਭਾਈ, ਕੀ ਹੋ ਸਕਦਾ ਹੈ ਨਾ। ਆਹ ਖੜ੍ਹੀ ਆ ਹੰਟਰ ਵਾਲੀ, ਕੌਲਾ ਚੱਟੀ ਜਾਂਦੀ ਆ ਆਪਦਾ। 2 ਮਹੀਨੇ 19 ਦਿਨ ਦੀ ਸ਼ਾਇਦ, 19 ਖਣੀ 21 ਦਿਨ ਇੱਥੇ ਕੀ ਆ ਕੁਛ ਇਹ। ਅਤੇ ਇਹਨੂੰ ਵੀ ਅੱਜ ਸਵੇਰੇ ਦਵਾਈ ਦਿੱਤੀ, ਕੱਲ੍ਹ ਦਵਾਈ ਦਿੱਤੀ ਨਾ ਗਈ, ਕੱਲ੍ਹ ਮੀਂਹ ਪੈਂਦਾ ਸੀਗਾ ਅਤੇ ਕੱਲ੍ਹ ਤਾਂ ਨਾਗਾ ਪੈ ਗਿਆ ਇਹਨਾਂ ਦੋਨਾਂ ਦੀ ਦਵਾਈ 'ਚ ਇਹਦੇ ਵੀ। ਅਤੇ ਦੂਜੇ ਦਿਨ ਮੈਂ ਥੋੜ੍ਹੀ ਜਿਹੀ ml ਤੋਂ ਉੱਪਰ ਦੇ ਦਿੰਦਾ ਹੁੰਦਾ, ਕਿਉਂਕਿ ਜਿਹੜਾ ਨਾਗਾ ਪਿਆ ਉਹ ਕਵਰ ਜਿਹਾ ਹੋ ਜਾਂਦਾ। ਅਤੇ ਅੱਜ ਦਿਨ ਸੋਹਣਾ ਲੱਗਿਆ ਸੀ ਵਧੀਆ, ਅਤੇ ਵਧੀਆ ਅੱਜ ਦਾ ਦਿਨ ਤਾਂ ਧੁੱਪ ਧੱਪ ਸੀਗੀ ਵਧੀਆ। ਹੁਣ ਇਹਨੂੰ ਕੱਢਾਂਗੇ ਬਾਹਰ, ਬਸ ਦੋ ਕੁ ਧੁੱਪਾਂ ਲੱਗ ਜਾਣ ਉੱਧਰ। ਇਹਨਾਂ ਨੇ ਜਮਾਂ ਇੱਕ ਤਾਂ ਖੜ੍ਹੀਆਂ ਹੁੰਦੀਆਂ ਨੇ ਬਾਥਰੂਮ ਨਾਲ ਅਤੇ ਇੱਕ ਮੀਂਹ ਨੇ ਚਿੱਕੜ ਬਣਾ ਤਾ ਪੂਰਾ, ਤਾਂ ਕਰਕੇ ਨਹੀਂ ਬਾਹਰ ਕੱਢੀਆਂ ਸੀਗੀਆਂ।
ਆਹ ਹੁਣ ਖੁਰਨੀ ਦੀ ਰਿਪੇਅਰ, ਮੇਰਾ ਇੱਕ ਚਿੱਤ ਜਿਹਾ ਕਰਦਾ ਖੁਰਨੀ ਜਿਹੀ ਢਾਹ ਦਈਏ ਯਾਰ ਐਵੇਂ ਵਿਚਾਲੇ ਆ, ਕਿਉਂਕਿ ਗਰਮੀ ਜਦੋਂ ਆਉਂਦੀ ਆ ਨਾ ਮੈਨੂੰ ਬੜਾ ਡਰ ਲੱਗਦਾ ਗਰਮੀ ਤੋਂ, ਫਿਰ ਕਾਲੀ ਨੂੰ ਉੱਥੇ ਹਵਾ ਨਹੀਂ ਲੱਗਣੀ। ਕਾਲੀ ਦਾ ਕੀਲਾ ਉਹੀ ਰੱਖਣਾ, ਚੇਂਜ ਵੀ ਨਹੀਂ ਕਰਨਾ। ਆਹ ਖੁਰਨੀ ਹੁਣ ਅੱਧੀ ਕੁ ਤਾਂ ਦੜੀ ਪਈ ਆ ਇਹ, ਮੇਰਾ ਜੀਅ ਜਿਹਾ ਕਰਦਾ ਸੀ ਵੀ ਇਹਨੂੰ ਵੀ ਉਧੇੜ ਦਈਏ ਯਾਰ। ਬਾਕੀ ਦੇਖਦੇ ਹਾਂ ਹੁਣ, ਕਰਦੇ ਹਾਂ ਹੱਲ ਕੋਈ ਨਾ ਕੋਈ। ਮੈਟ ਇਹਨਾਂ ਦੇ ਲਿਆਉਣੇ ਸੀਗੇ, ਚਲੋ ਦੇਖਦੇ ਹਾਂ ਉਹ ਵੀ ਲਿਆਉਂਦੇ ਹਾਂ। ਮੈਂ ਇੱਕ ਵੀਡੀਓ ਦੇਖੀ ਸੀ, ਉਹ 'ਚ ਡਾਕਟਰ ਕਹਿੰਦਾ ਵੀ ਮੈਟ ਨਹੀਂ ਵਧੀਆ ਹੁੰਦੇ, ਲੱਗਦੇ ਤਾਂ ਮੈਨੂੰ ਵੀ ਨਹੀਂ ਵਧੀਆ। ਬਸ ਯਾਰ ਐਂ ਆ ਵੀ ਪਸ਼ੂ ਸੌਖਾ ਬਹਿ ਜੂਗਾ, ਹੋਰ ਤਾਂ ਕੀ ਆ। ਟੁੱਟਿਆ ਜਿਹਾ ਇੱਕ ਸੀਗਾ, ਉਹ ਇਹਦੇ ਥੱਲੇ ਤਾਂ ਦਿੱਤਾ ਵੀ ਚੱਲ ਸੂਣ ਵਾਲੀ ਆ, ਬਹਿਣ 'ਚ ਔਖੀ ਜਿਹੀ ਨਾ ਲੱਗੇ ਇਹਨੂੰ। ਊਂ ਤਾਂ ਵਧੀਆ ਸੋਹਣਾ ਇਹ ਥਣ ਥੁਣ ਤਾਂ ਇਹਦਾ ਪਹਿਲਾਂ ਹੀ ਸਾਈਜ਼ ਬਹੁਤ ਵਧੀਆ ਸੀਗਾ, ਉਹ ਲਾਹੁਣ ਲੱਗ ਗਈ ਆ, ਸੋਹਣਾ ਲਾਹੂਗੀ ਮੇਰੇ ਹਿਸਾਬ ਨਾਲ ਤਾਂ, ਵਧੀਆ ਤਿਆਰ ਹੋਊਗੀ। ਦਿਖਾਵਾਂਗੇ ਰਿਜ਼ਲਟ ਤੁਹਾਨੂੰ ਫੇਰ ਤੂੜੀ ਦਾ ਪੜਾਕਾ। ਬਾਕੀ ਮਿਲਦੇ ਆ ਵੀਰੇ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।